ਸਤਿ ਸ਼੍ਰੀ ਅਕਾਲ ਜੀ, ਅਸੀਂ ਪਿੰਡ ਢਿੱਲਵਾਂ ਦੇ ਵਿੱਚ ਖੜੇ ਆ, ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਆ। ਇੱਥੇ ਸਾਡੀ ਕੁੜੀ ਆ ਗੁਣਤਾਸ ਕੌਰ, ਉਹਨੇ ਬਾਕਸਿੰਗ ਨੈਸ਼ਨਲ ਚੈਂਪੀਅਨ ਦੇ ਵਿੱਚੋਂ ਚੈਂਪੀਅਨ ਬਣੀ ਆ, ਗੋਲਡ ਮੈਡਲਿਸਟ ਬਣੀ ਆ ਤੇ ਉਹਦਾ ਸਨਮਾਨ ਹੋ ਰਿਹਾ। ਉਹਦੇ ਨਾਲ ਗੱਲ ਕਰਾਂਗੇ ਆਪਾਂ ਤੇ ਆਜੋ ਆਜੋ ਆਜੋ। ਤੇ ਇਹ ਉਹਨੂੰ ਹਾਰ ਪਾ ਕੇ ਲੈ ਕੇ ਜਾ ਰਹੇ ਆ ਤੇ ਹੁਣ ਉਹਦੇ ਦੇ ਘਰੇ ਵੀ ਜਾਣਗੇ ਸਾਰੇ ਕਿਤੇ। ਪਹਿਲਾਂ ਗੁਰਦੁਆਰੇ ਵਿੱਚ ਸਨਮਾਨ ਹੋਊਗਾ, ਇਸ ਤੋਂ ਬਾਅਦ ਅੱਗੇ ਜਾਵਾਂਗੇ ਤੇ ਫਿਰ ਉਹਨਾਂ ਦੇ ਘਰ ਦੇ ਨਾਲ ਗੱਲਾਂ ਬਾਤਾਂ ਕਰਾਂਗੇ ਤੇ ਵੀ ਕਿਵੇਂ ਲੱਗਿਆ ਕਿਵੇਂ ਨਹੀਂ। ਹੁਣ ਦੋਸਤੋ ਬੇਟੀ ਨੂੰ ਕੀਤਾ ਸਨਮਾਨਿਤ ਤੇ ਹੁਣ ਇਹ ਬੇਟੀ ਜਾ ਰਹੀ ਹੈ ਗੁਰਦੁਆਰਾ ਸਾਹਿਬ ਤੋਂ ਘਰ, ਘਰ ਲੈ ਕੇ ਜਾ ਰਹੇ ਆ। ਤੇ ਦੋਸਤੋ ਹੁਣ ਗੇੜਾ ਲਾਉਣਗੇ ਤੇ ਅੱਗੇ ਢੋਲ ਵਾਲਾ ਜਾ ਰਿਹਾ, ਆ ਦੇਖੀ ਅੱਗੇ ਤੇ ਢੋਲ ਵਾਲਾ ਜਾ ਰਿਹਾ ਤੇ ਇੱਧਰ ਗੱਡੀ ਵੀ ਜਾ ਰਹੀ ਹੈ ਤੇ ਪਿੱਛੇ ਸਾਰੇ ਮੋਟਰਸਾਈਕਲ ਵਾਲੇ ਆ। ਪਿੰਡ ਲਈ ਕੀ ਆਪਣੇ ਜ਼ਿਲ੍ਹੇ ਲਈ ਮਾਣ ਮਾਣ ਵਾਲੀ ਗੱਲ ਆ, ਦੂਜੇ ਨੰਬਰ ਤੇ ਤੇ ਪੰਜਾਬ ਲਈ ਮਾਣ ਵਾਲੀ ਗੱਲ ਆ। ਆਹ ਸਾਡੇ ਸਰਪੰਚ ਸਾਹਿਬ ਵੀ ਖੜੇ ਹੋਏ ਨੇ। ਲਓ ਵੀ ਕਹਿੰਦੇ ਕੁੜੀ ਦੇ ਘਰੇ ਪਹੁੰਚ ਚੁੱਕੇ ਆ ਸਾਰੇ। ਆ ਉਹਨਾਂ ਦੇ ਸਾਰੇ ਘਰ ਦੇ ਆ। ਲਓ ਵੀ ਕਹਿੰਦੇ ਪ੍ਰਾਊਡ ਮੂਮੈਂਟ ਹੁੰਦੀ ਆ ਇਹ। ਇਹ ਸਾਡੇ ਢੋਲੀ ਆ। ਲਓ ਵੀ ਪਹੁੰਚ ਚੁੱਕੇ ਨੇ ਇੱਥੇ ਤੇ ਇਹ ਕੁੜੀ ਦੇ ਫਾਦਰ ਸਾਹਿਬ ਨੇ ਆਪਣੀ ਗੁਣਤਾਸ ਦੇ ਦਾਦਾ ਜੀ। ਆ ਜਾਓ। ਲਓ ਵੀ ਇਹ ਜਿਨ੍ਹਾਂ ਦਾ ਅੰਮ੍ਰਿਤ ਛਕਿਆ ਹੋਇਆ ਦਾਦਾ ਜੀ ਨੇ ਕੁੜੀ ਦੇ, ਤੇ ਕੋਚ ਸਾਹਿਬ ਦਾ ਸਨਮਾਨ ਕਰਦੇ ਹੋਏ।
ਦੇਖੋ ਜੀ, ਫੋਟੋਆਂ ਕਰਾਈ ਜਾਂਦੇ ਆ। ਐਦਾਂ ਦੇ ਬੱਚੇ ਘਰ ਘਰ ਹੋਣੇ ਚਾਹੀਦੇ ਆ ਤੇ ਬਹੁਤ ਜਵਾਕਾਂ ਨੂੰ ਇੰਸਪੀਰੇਸ਼ਨ ਵੀ ਲੈਣੀ ਚਾਹੀਦੀ ਆ। ਬਹੁਤ ਜਵਾਕ ਇਹਨੂੰ ਦੇਖ ਕੇ ਪ੍ਰਭਾਵਿਤ ਵੀ ਹੋਣਗੇ ਤੇ ਐਪਰੀਸ਼ੀਏਟ ਕਰਨਾ ਚਾਹੀਦਾ। ਬਾਕੀ ਘਰਦਿਆਂ ਤੇ ਜ਼ਿਆਦਾ ਕਿ ਕੁੜੀ ਨੂੰ ਇਸ ਲੈਵਲ ਤੇ ਲੈ ਕੇ ਗਏ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਬਈ। ਤੇ ਆਪ ਜੀ ਇਹਨਾਂ ਦਾ ਡੈਡੀ ਜਿਹੜਾ ਕੁੜੀ ਦਾ ਮਾਸਟਰ ਲੱਗਿਆ ਹੋਇਆ ਤੇ ਪੜ੍ਹਾਉਂਦੇ ਨੇ ਉਹ ਵੀ ਸਕੂਲ ਦੇ ਵਿੱਚ। ਆਹ ਦੇਖ ਸਕਦੇ ਹੋ ਸਾਰੇ ਆਂਢੀ ਗੁਆਂਢੀ ਵੀ ਆ ਤੇ ਜਿਨ੍ਹਾਂ ਕੋਲ ਫੁੱਲ ਫੜੇ ਨੇ, ਇਹ ਕੁੜੀ ਦੀ ਤਾਈ ਜੀ ਆ ਤੇ ਉਹ ਦੂਸਰੇ ਮੰਮੀ ਜੀ ਆ ਜਿਨ੍ਹਾਂ ਕੋਲ ਇੱਕ ਕੁੜੀ ਹੋਰ ਖੜੀ ਆ, ਐਨਕਾਂ ਵਾਲੇ ਮੰਮੀ ਜੀ ਆ। ਆਹ ਵੀ ਕਹਿੰਦੇ ਘਰ ਘਰੇ ਪਹੁੰਚ ਚੁੱਕੇ ਆ ਤੇ ਖਾਣਾ ਘਰੇ ਪਹੁੰਚ ਚੁੱਕੇ ਆ ਤੇ ਖਾਣਾ ਦਵਾਣਾ ਦੇ ਰਹੇ ਆ ਤੇ ਖਾਣ ਨੂੰ ਵੀ ਠੰਡੇ ਬੱਤੇ ਕੁਛ ਵੀ ਆ। ਇਹ ਆ ਸਾਡੀ ਗੁਣਤਾਸ। ਕਿਵੇਂ ਲੱਗ ਰਿਹਾ? ਫੀਲ ਹੋ ਰਿਹਾ? ਵਧੀਆ ਫੀਲ ਹੋ ਰਿਹਾ?
ਹਾਂਜੀ।
ਕਾਇਮ ਆ?
ਹਾਂਜੀ।
ਚੱਲ ਕੋਈ ਨੀ। ਇਹ ਇਹਨਾਂ ਦੇ ਭੂਆ ਜੀ ਤੇ ਇਹ ਸਾਡੀ ਤਾਈ ਜੀ, ਮਤਲਬ ਇਹ ਗੁਣਤਾਸ ਦੇ ਦਾਦੀ ਜੀ। ਭਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕਿਵੇਂ ਠੀਕ ਹੋ?
ਠੀਕ ਹੈ? ਵਧਾਈਆਂ ਤੈਨੂੰ, ਵਧਾਈਆਂ।
ਹਾਂ, ਸਭਾ ਵਧਾਈਆਂ ਪੁੱਤ, ਸਭਾ।
ਕਿਵੇਂ ਲੱਗ ਰਿਹਾ? ਕਿਵੇਂ ਲੱਗ ਰਿਹਾ?
ਹਾਂ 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 ਹਾਂ, ਵਧੀਆ।
ਵਧੀਆ ਲੱਗ ਰਿਹਾ ਹੈ?
ਹਾਂ ਹਾਂ, ਲਿਆਈ ਆ ਪੁੱਤ।
ਕੁੜੀ ਗੋਲਡ ਮੈਡਲ ਜਿੱਤ ਕੇ ਲਿਆਈ ਹੈ। ਹੈਂ?
ਹਾਂ, ਲਿਆਈ, ਤਾਂਹੀਓ ਤਾਂ ਡਾਂਸ ਕੀਤਾ।
ਚੱਲ ਵਧੀਆ। ਬਿਲਕੁਲ ਬਿਲਕੁਲ ਬੇਬੇ।
ਹਾਂ, ਜਿੱਤ ਕੇ ਲਿਆਈ।
ਹੂੰ, ਹੋਰ ਠੀਕ ਰਹਿੰਦੇ ਹੋ?
ਅੱਗੇ ਠੀਕ ਹੀ ਆ ਪੁੱਤ, ਬਸ ਬੈਠੀ ਆ।
ਚੱਲ ਕੋਈ ਨਾ।
ਅੱਗੇ ਤਾਂ ਉਹ ਸੀ, ਅੱਜ ਇੱਥੋਂ ਤਾਂ ਦੂਜੇ ਜਿੱਤ ਕੇ ਲਿਆਉਂਦੀ ਸੀ, ਇੱਥੇ ਹੋਰ ਜਿੱਤ ਕੇ ਲਿਆ।
ਹੂੰ, ਨਾ ਨਾ ਵਧੀਆ ਫਿਰ, ਆਪਣੇ ਪਿੰਡ ਲਈ ਵੀ ਵਧੀਆ।
ਹਾਂ ਹਾਂ, ਜਿੱਤ ਕੇ ਲਿਆਈ ਆ।
ਹਾਂ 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 ਹਾਂ
ਇਹਦਾ ਬਸ ਇਰਾਦਾ ਹੀ ਸੀ।
ਹਾਂ, ਮਨ ਹੁੰਦਾ ਜਵਾਕ ਦਾ।
ਹਾਂ, ਮਨ ਹੀ ਸੀਗਾ। ਹੋਰ ਕਿਤੇ ਜੀਰੇ ਬਾਗੀ, ਕਿਤੇ ਕਿਤੇ ਬਾਗੀ, ਹਜੇ ਅਵਤਾਰ ਤਾਂ ਨ- ਨਕਾਰੀ ਕਰਦਾ।
ਸਹੀ ਆ ਮਾਤਾ।
ਮੈਂ ਕਿਹਾ ਚੱਲ ਜਦ ਇਹਦਾ ਇਰਾਦਾ ਹੀ ਜਾਣ ਦਿਓ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਮੈਂ ਕੋਈ ਨੀ। ਉਹ ਕਹਿਤਾ ਵੀ ਲੈ ਪੁੱਤ, ਤੂੰ ਸਿਆਣੀ ਬਣ ਕੇ ਰਹੀ।
ਨਾ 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 ਨਾ, ਸਿਆਣੀ ਹੈ ਕੁੜੀ ਆਪਣੀ।
ਹਾਂ, ਨਾ ਨਾ, ਬਾਹਰ ਤਾਂ ਨਿਕਲਦੀ ਹੋਈ ਆਹੀ ਅੱਖ ਹੁੰਦਾ ਜਿਹੜਾ ਹਨਾ।
ਹਾਂ ਹਾਂ।
ਹਾਂ, ਅੰਦਰ ਲੈ ਗਿਆ।
ਤੇ ਦੋਸਤੋ ਇਹ ਸਾਰੇ ਇਹ ਦਾਦੀ ਜੀ, ਇਹ ਦਾਦੀ ਜੀ ਸੀਗੇ ਤੇ ਹੁਣ ਬੈਠੇ ਗੱਲਾਂ ਕਰੀ ਜਾਂਦੇ ਆ।
ਸਵਾ ਵਧਾਈਆਂ।
ਤੇ ਇਹ ਕੁੜੀ ਦੇ ਤਾਈ ਜੀ। ਲੱਗ ਰਿਹਾ ਵੀ ਆਪਣੀ ਕੁੜੀ ਜਿੱਤ ਗਈ ਹੈ?
ਹਾਂ, ਆਪਣੀ ਬੇਟੀ ਜਿੱਤ ਕੇ ਆਈ ਹੈ, ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ। ਸਾਰਿਆਂ ਨੂੰ, ਸਾਰੇ ਪਿੰਡ ਨੇ ਬਹੁਤ ਖੁਸ਼ੀ ਮਨਾਈ ਹੈ।
ਅੱਛਾ, ਜਦੋਂ ਤੁਹਾਨੂੰ ਪਤਾ ਲੱਗਿਆ ਵੀ ਜਿੱਤ ਕੇ ਆਈ ਹੈ, ਕੀ ਤੁਹਾਡਾ ਰਿਐਕਸ਼ਨ ਕੀ ਸੀ, ਮਤਲਬ ਕੀ ਹਾਵ ਭਾਵ ਸੀਗੇ?
ਸਾਡੇ ਆਪ ਇਹ ਸੀ, ਸਾਡੇ ਧਰਤੀ ਤੇ ਪੈਰ ਨਹੀਂ ਸੀ ਲੱਗ ਰਹੇ, ਅਸੀਂ ਬਹੁਤ ਖੁਸ਼ ਸੀ। ਅਸੀਂ ਪਰਮਾਤਮਾ ਦਾ ਬਹੁਤ ਸ਼ੁਕਰਾਨਾ ਕੀਤਾ।
ਸਹੀ ਹੈ,
ਸਾਨੂੰ ਅਸੀਂ ਇਹੀ ਚਾਹੁੰਦੇ ਹਾਂ ਵੀ ਬੇਟੀਆਂ ਨੂੰ ਪੜ੍ਹਾਓ ਵੀ ਤੇ ਬੇਟੀਆਂ ਨੂੰ ਲਿਖਾਓ ਵੀ, ਪੁੱਤਾਂ ਨਾਲੋਂ ਵੱਧ ਕੇ ਨੇ।
ਬਿਲਕੁਲ ਬਿਲਕੁਲ। ਤੇ ਦੋਸਤੋ, ਇਹ ਹੈ ਕਿ ਪੁੱਤਾਂ ਤੋਂ ਵੱਧ ਕੇ ਹੁੰਦੀਆਂ ਨੇ ਕੁੜੀਆਂ, ਤੇ ਅੱਜ ਕੱਲ੍ਹ ਆਪਾਂ ਖੁੱਲ੍ਹ ਦੇਣੀ ਚਾਹੀਦੀ ਆ।
ਹੂੰ ਖੁੱਲ੍ਹ ਦੇਣੀ ਚਾਹੀਦੀ ਹੈ, ਨਾ ਕਿ ਬੇਟੀਆਂ ਨੂੰ ਅੰਦਰ ਵਾੜ ਕੇ ਰੱਖੋ।
ਬਿਲਕੁਲ ਬਿਲਕੁਲ, ਇਹ ਤਾਂ ਹੈ।
ਧੰਨਵਾਦ।
ਦੋਸਤੋ, ਇਹ ਆਪਣੀ ਗੁਣਤਾਸ ਦੇ ਜਿਹੜੀ ਕੁੜੀ ਗੋਲਡ ਮੈਡਲ ਜਿੱਤ ਕੇ ਲੈ ਕੇ ਆਈ ਆ, ਉਹਨਾਂ ਦੇ ਤਾਇਆ ਜੀ ਆ, ਤੇ ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਈ, ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ।
ਹਾਂ, ਜਦੋਂ ਤੁਹਾਨੂੰ ਫੋਨ ਆਇਆ ਵੀ ਗੋਲਡ ਮੈਡਲ ਜਿੱਤ ਗਈ ਤਾਂ ਉਦੋਂ ਕੀ ਮਹਿਸੂਸ ਕੀਤਾ?
ਹਾਂ, ਮਾ ਖੁਸ਼ੀ ਦੀ ਕੋਈ ਹੱਦ ਨਹੀਂ ਰਹੀ ਜੀ ਵੀ ਗੁੱਡੀ ਨੇ ਗੋਲਡ ਮੈਡਲ ਜਿੱਤ ਲਿਆ।
ਹੈ
ਜਦੋਂ ਸਾਨੂੰ ਫੋਨ ਆਇਆ ਉੱਥੋਂ ਮੱਧ ਪ੍ਰਦੇਸ਼ ਤੋਂ, ਕੋਈ ਖੁਸ਼ੀ ਦੀ ਹੱਦ ਨਹੀਂ ਰਹੀ, ਬਹੁਤ ਮਾਣ ਮਹਿਸੂਸ ਹੋਇਆ ਬੱਚੀ 'ਤੇ।
ਹੂੰ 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 ਸਹੀ ਗੱਲ। ਏਰੀਏ ਏਰੀਏ ਕੀ ਪੰਜਾਬ ਨੂੰ ਸਾਰੇ ਨੂੰ ਮਾਣ ਆ।
ਹਾਂ, ਸਾਰੇ ਸਹੀ ਗੱਲ ਆ ਜੀ।
ਹਾਂ ਤੇ
ਢਿੱਲਵਾਂ ਪਹਿਲਾਂ ਢਿੱਲਵਾਂ ਨੂੰ, ਜ਼ਿਲ੍ਹੇ ਨੂੰ, ਪੰਜਾਬ ਨੂੰ, ਸਾਰਿਆਂ ਨੂੰ ਮਾਣ ਮਹਿਸੂਸ ਹੋਇਆ।
ਹਾਂ ਤੇ ਜਿਹੜੀਆਂ ਕੁੜੀਆਂ ਮਤਲਬ ਇਹ ਤੋਂ ਦੇਖ ਕੇ ਸਿੱਖਣ, ਕਿੰਨੀਆਂ ਕੁੜੀਆਂ ਮਤਲਬ ਦੇਖ ਕੇ ਸਿੱਖਣਗੀਆਂ ਹਨਾ, ਤੇ ਉਹਨਾਂ ਨੂੰ ਕੀ ਮੈਸੇਜ ਆ ਵੀ ਹਾਂ ਤੁਸੀਂ ਅੱਗੇ ਕੁੜੀਆਂ ਨੂੰ ਵਧਾਓ?
ਹਾਂ ਜੀ। ਹਾਂ, ਵੈਸੇ ਦੇਖ ਅੱਜ ਕੱਲ੍ਹ ਰੀਤ ਆ ਵੀ ਕੁੜੀਆਂ ਨੂੰ ਲੋਕ ਬਾਹਰ ਨਹੀਂ ਕੱਢਦੇ, ਪਰ ਕੁੜੀਆਂ ਨੂੰ ਲੋਕਾਂ ਨੂੰ ਬਾਹਰ ਕੱਢਣਾ ਚਾਹੀਦਾ, ਉਹਨਾਂ ਨੂੰ ਖੇਡਾਂ 'ਚ ਪਾਉਣਾ ਚਾਹੀਦਾ, ਪੜ੍ਹਾਈ ਵੱਲ ਵੀ ਧਿਆਨ ਦੇਣਾ ਚਾਹੀਦਾ, ਅਤੇ ਇਹੀ ਆਪਣਾ ਤਾਂ ਸੁਨੇਹਾ।
ਹੂੰ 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 ਤਾਂ ਦੋਸਤੋ, ਇਹ ਸਹੀ ਹੈ ਕਿ ਕੁੜੀਆਂ ਨੂੰ ਅੱਜ ਕੱਲ੍ਹ ਲੋਕ ਘਰੋਂ ਬਾਹਰ ਨਹੀਂ ਕੱਢਦੇ, ਜ਼ਮਾਨਾ ਕਹਿੰਦਾ ਖਰਾਬ ਆਇਆ ਹੋਇਆ, ਪਰ ਗੱਲ ਇਹ ਹੈ ਕਿ ਕੁੜੀਆਂ ਨੂੰ ਜੇ ਉਹਨਾਂ 'ਤੇ ਭਰੋਸਾ ਰੱਖ ਕੇ ਤੁਸੀਂ ਬਾਹਰ ਕੱਢੋਗੇ ਤਾਂ ਤੁਹਾਡਾ ਨਾਮ ਰੋਸ਼ਨ ਕਰਨਗੀਆਂ ਹੀ ਕਰਨਗੀਆਂ। ਤਾਂ ਇਹ ਇਹਨਾਂ ਦੇ ਵਿਚਾਰ ਸੀਗੇ, ਤੇ ਆਪਾਂ ਕਰੇ ਅੱਗੇ ਉਹਨਾਂ ਦੇ ਡੈਡੀ ਨਾਲ ਵੀ ਗੱਲ ਕਰਾਂਗੇ, ਉਹਦੀ ਮਾਦਰ ਮਦਰ ਨਾਲ ਵੀ ਗੱਲ ਕਰਾਂਗੇ। ਕੁੜੀ ਨੂੰ ਆਪਣੀ ਆਣ ਆਸ ਗੁਆਂਢ ਨੇ ਵੀ ਸਨਮਾਨਿਤ ਕੀਤਾ, ਤੇ ਇਹਨਾਂ ਨਾਲ ਕਰਦੇ ਹਾਂ ਗੱਲਾਂ ਬਾਤਾਂ। ਤੇ ਇਹ ਉਹਨਾਂ ਦੇ ਮੰਮਾ ਜੀ ਆ। ਤੇ ਸੋ ਤੁਹਾਨੂੰ ਕਿਵੇਂ ਲੱਗ ਰਿਹਾ ਜੀ ਤੁਹਾਡੀ ਬੇਟੀ ਨੇ ਗੋਲਡ ਮੈਡਲ ਜਿੱਤਿਆ?
ਬਹੁਤ ਖੁਸ਼ੀ ਹੋ ਰਹੀ ਹੈ ਜੀ, ਅਤੇ ਕਿਉਂਕਿ ਮੇਰੇ ਬੇਟੀਆਂ ਹੀ ਹੈ ਅਤੇ ਮੈਨੂੰ ਅੱਜ ਬਹੁਤ ਮਾਣ ਹੈ ਕਿ ਮੇਰੀ ਬੇਟੀ ਨੇ ਪੁੱਤਾਂ ਨਾਲੋਂ ਵੱਧ ਕੇ ਮੇ ਸਾਡਾ ਮਾਂ ਬਾਪ ਦਾ, ਆਪਦੇ ਸਕੂਲ ਦਾ, ਆਪਦੇ ਕੋਚ ਸਾਹਿਬਾਨ ਦਾ ਅਤੇ ਆਪਦੇ ਪਿੰਡ ਦਾ ਨਾਮ ਰੌਸ਼ਨ ਕੀਤਾ ਹੈ।
ਤੇ ਪੰਜਾਬ ਦਾ ਵੀ ਹਨਾ?
ਹਾਂਜੀ, ਬਿਲਕੁਲ ਜੀ, ਪੰਜਾਬ ਦਾ ਵੀ, ਦੇਸ਼ ਦਾ ਵੀ ਨਾਮ ਰੌਸ਼ਨ ਕੀਤਾ ਜੀ।
ਸਹੀ ਹੈ, ਸਹੀ ਹੈ।
ਹਾਂਜੀ।
ਤੇ ਦੋਸਤੋ, ਤੁਹਾਨੂੰ ਦੱਸ ਦਈਏ ਕਿ ਤਿੰਨ ਭੈਣਾਂ ਹੀ ਨੇ, ਤੇ ਤਿੰਨਾਂ ਭੈਣਾਂ 'ਚੋਂ ਇਹ ਵੱਡੀ ਭੈਣ ਆ ਜਿਹਨੇ ਗੋਲਡ ਮੈਡਲ ਜਿੱਤਿਆ। ਤੇ ਤੁਹਾਨੂੰ ਜਦੋਂ ਪਤਾ ਲੱਗਿਆ ਵੀ ਗੋਲਡ ਮੈਡਲ ਜਿੱਤ ਲਿਆ ਤੇ ਕਿਵੇਂ ਮਹਿਸੂਸ ਹੋਇਆ?
ਬਹੁਤ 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 ਹੀ ਖੁਸ਼ੀ ਮਹਿਸੂਸ ਹੋਈ ਕਿ ਮੈਨੂੰ ਲੱਗ ਰਿਹਾ ਸੀ ਕਿ ਮਤਲਬ ਮੇਰੀ ਬੇਟੀ ਨੇ ਉਹ ਮੁਕਾਮ ਹਾਸਲ ਕੀਤਾ ਜੋ ਕਿ ਸਾਡੇ ਪਿੰਡ ਵਿੱਚੋਂ ਸ਼ਾਇਦ ਕਿਸੇ ਮੁੰਡੇ ਨੇ ਵੀ ਨਹੀਂ ਕੀਤਾ ਹੋਣਾ।
ਹੂੰ ਸਹੀ ਹੈ।
ਹਾਂਜੀ।
ਹਾਂ, ਤੇ ਦੋਸਤੋ ਤੁਹਾਨੂੰ ਦੱਸ ਦਈਏ ਕਿ ਪਿੰਡ ਦੇ ਵਿੱਚੋਂ ਕੋਈ ਗੋਲਡ ਮੈਡਲਿਸਟ ਨਹੀਂ ਗਾ, ਤੇ ਇਹ ਇਕੱਲੀ ਇਕੱਲੀ ਕੁੜੀ ਹੈ। ਤੇ ਬਾਕੀ ਇਹਨਾਂ ਦੇ ਪੇਰੈਂਟਸ ਤੇ ਅਸੀਂ ਕਹਿੰਦੇ ਵੀ ਸਦਕੇ ਜਾਂਦੇ ਹਾਂ ਜਿਨ੍ਹਾਂ ਨੇ ਐਡੀ ਦੂਰ ਲੈ ਕੇ ਗਏ ਐਮ ਪੀ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ, ਮੱਧ ਪ੍ਰਦੇਸ਼ ਹੀ ਨਾ?
ਹਾਂਜੀ, ਜਬਲਪੁਰ, ਮੱਧ ਪ੍ਰਦੇਸ਼।
ਹਾਂ, ਮੱਧ ਪ੍ਰਦੇਸ਼ ਜੱਬਲਪੁਰ ਦੇ ਵਿੱਚ।
ਹਾਂਜੀ।
ਤੇ ਤੈਨੂੰ ਕਿਵੇਂ ਫੀਲ ਹੋ ਰਿਹਾ ਹੈ?
ਬਹੁਤ ਵਧੀਆ ਫੀਲ ਹੋ ਰਿਹਾ। ਹਾਂਜੀ।
ਕਿਵੇਂ ਉੱਥੇ ਮੁੱਕੇ ਫਿਰ ਮਾਰੇ ਉਹਦੇ ਹੈਂ?
ਹਾਂਜੀ ਹਾਂਜੀ।
ਹੈ ਕੀ ਜਦੋਂ ਤਾਂ ਮੈਚ ਚੱਲ ਰਿਹਾ ਸੀ, ਕੀ ਫੀਲ ਹੋ ਰਿਹਾ ਸੀ ਮਤਲਬ ਉੱਥੇ?
ਹਾਂਜੀ, ਮੁੱਕੇ ਮਾਰੇ। ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਸੀ। ਮੈਨੂੰ ਐਂ ਲੱਗ ਰਿਹਾ ਸੀ ਵੀ ਇਸ ਵਾਰ ਬਸ ਗੋਲਡ ਹੀ ਲੈ ਕੇ ਜਾਣਾ, ਹੋਰ ਕੁਛ ਨਹੀਂ ਦੇਖ ਰਿਹਾ।
ਤੇ ਕੋਚ ਸਾਹਿਬ ਲਈ ਕੀ ਕਹੋਗੇ?
ਕੋਚ ਸਾਹਿਬਾਨ ਬਸ ਉਹਨਾਂ ਲਈ ਬਹੁਤ ਵਧੀਆ, ਉਹਨਾਂ ਨੇ ਮੈਨੂੰ ਉਹ ਭਦੌੜ ਦੇ ਨੇ।
ਕਿੱਥੋਂ ਨੇ ਕੋਚ ਸਾਹਿਬ? ਦੌੜਦੇ ਨੇ, ਨਾਮ ਕੀ ਹੈ ਉਹਨਾਂ ਦਾ?
ਦਵਿੰਦਰ ਸਿੰਘ ਗਰੇਵਾਲ।
ਅੱਛਾ, ਦਵਿੰਦਰ ਸਿੰਘ ਕੋਚ ਦੀ ਰਹਿਨਮਾਈ ਦੇ ਹੇਠ ਇਹ ਕੁੜੀ ਗੋਲਡ ਮੈਡਲ ਜਿੱਤ ਕੇ ਲੈ ਕੇ ਆਈ ਆ। ਤੇ ਫਾਦਰ ਸਾਹਿਬ ਜੀ, ਤੁਸੀਂ ਵੀ ਆ ਜਾਓ। ਤੇ ਇਹ ਕੁੜੀ ਦੇ ਫਾਦਰ ਸਾਹਿਬ ਨੇ। ਤੇ ਬਾਈ ਜੀ ਸਤਿ ਸ਼੍ਰੀ ਅਕਾਲ। ਤੇ ਕਿਵੇਂ ਲੱਗ ਰਿਹਾ ਤੁਹਾਨੂੰ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਬਾਈ, ਖੁਸ਼ੀ ਹੈ ਪੂਰੀ।
ਹੂੰ
ਸਾਡਾ ਬੱਚਾ ਜਿਹੜਾ ਕੀ ਗੋਲਡ ਮੈਡਲ ਲੈ ਕੇ ਆਇਆ ਅਤੇ ਸਾਡੀ ਤਾਂ ਇਹੀ ਗੁਜ਼ਾਰਿਸ਼ ਆ ਸਾਰੇ ਪੇਰੈਂਟਸ ਨੂੰ ਵੀ ਆਪਦੀਆਂ ਬੱਚਿਆਂ ਨੂੰ ਜ਼ਰੂਰ ਖਿਡਾਇਆ ਕਰੋ, ਠੀਕ ਹੈ, ਉਹ ਮਿਹਨਤ ਦਾ ਮੁੱਲ ਜ਼ਰੂਰ ਪਾਉਂਦੀਆਂ ਨੇ, ਠੀਕ ਹੈ।
ਹੂੰ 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 ਤੇ ਯੂਥ ਲਈ ਕੀ ਕਹੋਗੇ ਇਹਨੂੰ ਕੁੜੀ ਨੂੰ ਦੇਖਦੇ?
ਬਸ ਯੂਥ ਲਈ ਇਹੀ ਮੈਸੇਜ ਆ ਵੀ ਇਹ ਜਿਹੜਾ ਬੰਦਾ ਗੇਮ ਖੇਡਦਾ ਨਾ, ਉਹ ਨਸ਼ਿਆਂ ਤੋਂ ਫਿਰ ਦੂਰ ਹੋ ਜਾਂਦਾ, ਉਹਦਾ ਧਿਆਨ ਨਸ਼ਿਆਂ ਵੱਲ ਨਹੀਂ ਰਹਿੰਦਾ।
ਹੂੰ ਤੇ ਸਰਕਾਰ ਬਾਰੇ ਕੀ ਕਹੋਗੇ ਦੋ ਸ਼ਬਦ ਵੀ ਸਰਕਾਰ?
ਸਰਕਾਰ ਨੂੰ ਵੀ ਇਹ ਵੀ ਜਿਹੜਾ ਗੇਮ ਨੂੰ ਜ਼ਰੂਰ ਪ੍ਰਮੋਟ ਕੀਤਾ ਜਾਵੇ, ਠੀਕ ਹੈ।
ਹੂੰ
ਜ਼ਰੂਰਤ ਹੈ ਜਿਹੜੇ ਬੱਚਿਆਂ ਨੂੰ ਕੋਈ ਸਪੋਰਟਸ ਕਿੱਟਾਂ ਦੀ ਜਿੱਥੇ ਵੀ ਕੋਈ ਲੋੜ ਆ ਨਾ, ਉਹਨੂੰ ਜ਼ਰੂਰ ਜਿਹੜਾ ਪ੍ਰੋਵਾਈਡ ਕਰਵਾਉਣ।
ਹੂੰ ਹੂੰ ਤੇ ਤੁਹਾਨੂੰ ਦੱਸ ਦਈਏ ਕਿ ਇਹ ਪੇਸ਼ੇ ਤੋਂ ਦੋਨੇ ਹੀ ਮੀਆਂ ਬੀਵੀ ਮਾਸਟਰ ਨੇ, ਟੀਚਰ ਨੇ, ਤੇ ਇਹ ਪੜ੍ਹਾਉਂਦੇ ਆ ਸਕੂਲ ਦੇ ਵਿੱਚ। ਤੇ ਜਵਾਕਾਂ ਦਾ ਹੋਰ ਮਤਲਬ ਇਹਦੇ ਤੋਂ ਦੂਜੇ ਲੈਣਗੇ, ਪ੍ਰਭਾਵਿਤ ਹੋਣਗੇ, ਤੇ ਉਹਨਾਂ ਲਈ ਕੀ?
ਜ਼ਰੂਰ ਪ੍ਰਭਾਵਿਤ ਹੋਣਗੇ ਬਈ ਇਸ ਗੱਲ ਤੋਂ, ਅਤੇ ਉਹ ਵੀ ਆਪਣੇ ਮਾਤਾ ਪਿਤਾ ਦਾ ਇਸ ਤਰ੍ਹਾਂ ਨਾਮ ਉੱਚਾ ਕਰਨਗੇ ਜਿਸ ਤਰ੍ਹਾਂ ਸਾਡੀ ਬੱਚੀ ਨੇ ਸਾਡਾ ਨਾਮ ਉੱਚਾ ਕੀਤਾ ਜੀ, ਠੀਕ ਹੈ।
ਹੂੰ
ਨੈਸ਼ਨਲ 'ਤੇ ਜਾਣਾ ਇੱਕ ਬਹੁਤ ਵੱਡੀ ਗੱਲ ਹੈ, ਠੀਕ ਹੈ।
ਬਿਲਕੁਲ
ਵੈਸੇ ਤਾਂ ਬੰਦਾ ਜੇ ਕੋਈ ਡਿਸਟ੍ਰਿਕਟ 'ਤੇ ਵੀ ਪਹੁੰਚ ਜਾਂਦਾ, ਉਹ ਵੀ ਮਾਪਿਆਂ ਦਾ ਹੌਸਲਾ ਵੱਡਾ, ਪਰ ਜੇ ਕੋਈ ਨੈਸ਼ਨਲ 'ਤੇ ਚਲਾ ਜਾਂਦਾ, ਉਹ ਸਭ ਤੋਂ ਵੱਡੀ ਗੱਲ।
ਬਿਲਕੁਲ। ਤੇ ਅੱਗੇ ਪ੍ਰੋਸੈਸ ਕੀ ਕਰੋਗੇ ਹੁਣ ਬੇਟੀ ਦਾ?
ਅੱਗੇ ਬਸ ਇਹ ਐਸ ਜੀ ਐਫ ਲਈ ਜਿਹੜੀ ਸਿਲੈਕਸ਼ਨ ਹੋਊਗੀ, ਠੀਕ ਹੈ, School Games Federation of India ਲਈ, ਅਤੇ ਬਸ ਸਾਡੀ ਮਿਹਨਤ ਜਾਰੀ ਹੈ ਜੀ ਜਿਸ ਤਰ੍ਹਾਂ।
ਹੂੰ ਹੂੰ ਅੱਛਾ, ਉੱਥੇ ਲੈ ਕੇ ਜਾਓਗੇ ਮਤਲਬ?
ਹਾਂਜੀ ਹਾਂਜੀ ਜਾਵਾਂਗੇ। ਇਹਦੇ ਕੋਚ ਸਾਹਿਬਾਨ ਦਾ ਸਭ ਤੋਂ ਵੱਡਾ ਤਾਂ ਸਕੂਲ ਮੈਨੇਜਮੈਂਟ, ਪ੍ਰਿੰਸੀਪਲ ਸਰ, ਠੀਕ ਹੈ, ਅਤੇ ਕੋਚ ਦਵਿੰਦਰ ਗਰੇਵਾਲ ਜੀ, ਉਹਨਾਂ ਦਾ ਸਹਿਯੋਗ ਸਭ ਤੋਂ ਵੱਡਾ ਜੀ।
ਬਿਲਕੁਲ ਬਿਲਕੁਲ। ਹੂੰ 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 ਧੰਨਵਾਦ ਜੀ।
Thank you.
ਤੇ ਸੋ ਦੋਸਤੋ, ਇਹ ਹੈ ਕਿ ਇਹ ਅੱਗੇ ਵੀ ਲੈ ਕੇ ਜਾਣਗੇ, ਤੇ ਇਹੋ ਜਿਹੇ ਮਾਂ ਪਿਓ ਨੂੰ ਸੇ ਇਹਨਾਂ ਤੋਂ ਸੇਧ ਲੈਣੀ ਚਾਹੀਦੀ ਆ ਕਿ ਅੱਗੇ ਕੁੜੀਆਂ ਨੂੰ ਹੌਸਲਾ ਵਧਾਈ ਕਰਨ ਤੇ ਅੱਗੇ ਲੈ ਕੇ ਜਾਣ। ਤੇ ਇਹ ਦਾਦੀ ਜੀ ਆ ਇਹਨਾਂ ਦੇ। ਤੇ ਤਾਈ, ਕਿਵੇਂ ਫੀਲ ਹੋ ਰਿਹਾ, ਕਿਵੇਂ ਮਹਿਸੂਸ ਹੋ ਰਿਹਾ ਤੈਨੂੰ ਵੀ ਕੁੜੀ ਗੋਲਡ ਮੈਡਲ ਜਿੱਤ ਕੇ ਲੈ ਕੇ ਆਈ ਆ?
ਨਾ ਖੁਸ਼ੀ ਆ, ਖੁਸ਼ੀ ਆ, ਖੁਸ਼ੀ ਆ।
ਹੈ ਖੁਸ਼ੀ ਆ?
ਹਾਂ
ਤੇ ਜੋ ਪਤਾ ਲੱਗਿਆ ਕੀ ਕੀ ਮਹਿਸੂਸ ਕੀਤਾ?
ਹਾਂ, ਕੀ ਮਹਿਸੂਸ ਕਰਨਾ, ਖੁਸ਼ੀ ਕੀਤੀ। ਹਾਂ, ਮਹਿਸੂਸ ਕੀ ਕਰਨਾ ਸੀ, ਖੁਸ਼ੀ ਕੀਤੀ।
ਸਹੀ ਹੈ, ਸਹੀ ਆ।
ਭੱਜ ਭੱਜ ਮਿਲੇ।
ਪੈਰ ਥੱਲੇ ਲੱਗ ਗਏ ਸੀ ਫਿਰ ਤੇਰੇ?
ਪੈਰ ਤਾਂ ਥੱਲੇ ਐਸੇ ਵੈਸੇ ਹੀ ਲੱਗਿਆ, ਫਿਰ ਤਾਂ ਤਾਂ ਹੀ ਚੱਕੇ ਗਏ।
ਹਾਂ,
ਗੁੰਨੀ ਕਿਆ ਚੋਂ ਮਸਾਂ ਜਿੱਤ ਕੇ ਆਈ ਸੀ।
ਸਹੀ ਹੈ, ਸਹੀ ਆ।
ਹਾਂ।
ਕਹਿੰਦੇ ਸਾ ਕਹਿੰਦੇ ਵੀ ਸਾਡੀ ਲੜੀ ਦੇ ਵਿੱਚੋਂ ਕੱਲੀ ਕੱਲੀ ਕੁੜੀ ਆ ਇਹ ਜਿਹੜੀ ਜਿੱਤ ਕੇ ਲੈ ਕੇ ਆਈ ਆ। ਤੇ ਹਾਂ, ਤੈਨੂੰ ਆ ਇਹਦੀ ਛੋਟੀ ਭੈਣ ਆ। ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਹਾਂ, ਤੈਨੂੰ ਕਿਵੇਂ ਲੱਗ ਰਿਹਾ ਤੇਰੀ ਭੈਣ ਮੈਂ ਗੋਲਡ ਮੈਡਲ ਜਿੱਤ ਕੇ ਲੈ ਕੇ ਆਈ ਆ?
ਬਹੁਤ ਵਧੀਆ ਕਾ।
ਬਹੁਤ ਵਧੀਆ, ਬਹੁਤ ਵਧੀਆ।
ਹੈ, ਹੁਣ ਤੂੰ ਕੀ ਕਰੇਂਗੀ? ਤੈਨੂੰ ਕਿਹੜੀ ਗੇਮ 'ਚ,
ਮੈਂ ਵੀ
ਮੈਂ ਵੀ ਬਾਕਸਿੰਗ 'ਚ ਲੱਗੂੰਗੀ।
ਕਿਹੜੀ ਗੇਮ? ਬਾਕਸਿੰਗ ਹੀ ਕਰਨੀ ਆ?
ਹਾਂ।
ਤੁਸੀਂ ਕੁੱਟੀ ਜਾਓ ਗਾਂਹ ਜਾ ਕੇ ਸਾਰਿਆਂ ਨੂੰ, ਹੈਂ? ਹੋਰ ਨਹੀਂ ਕੋਈ ਗੇਮ ਖੇਡਣੀ? ਚਾਹੇ ਇਸੇ 'ਚ ਹੀ ਜਾਣਾ। ਚਲ ਵਧੀਆ, ਕੋਚ ਤੇਰੀ ਇਹ ਬਣ ਜੂ ਹਨਾ। ਤੇ ਇਹ ਇਹ ਕੁੜੀ ਦੇ ਭੂਆ ਜੀ ਨੇ, ਤੇ ਕੁਝ ਬੋਲੋਗੇ?
ਬਸ ਮੈਂ ਨਹੀਂ ਬੋਲਦੀ, ਮੈਨੂੰ ਤਾਂ ਘੱਟ ਹੀ ਬੋਲਣਾ ਆਉਂਦਾ।
ਸੰਗ ਜਾਂਦੀਆਂ ਇੱਕ ਤਾਂ ਬੁੜੀਆਂ ਆ। ਤਾਈ ਜੀ ਤੁਸੀਂ ਆ ਜਾਓ, ਆ ਜਾਓ, ਕੁਝ ਨਹੀਂ ਹੁੰਦਾ, ਇੱਧਰ ਦੁਬਾਰੇ ਬੋਲਦੇ, ਸਾਰੇ ਇਕੱਠ 'ਚ ਬੋਲ ਦਿੰਦੇ ਆ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇਹ ਇੱਕ ਤਾਂ ਸੰਗ ਦੀਆਂ ਬਾਹਲੀਆਂ। ਚਲੋ ਦੋਸਤੋ, ਤੇ ਇੰਨਾ ਸੀ ਇਹਨਾਂ ਨਾਲ ਗੱਲਬਾਤ ਕੀਤੀ, ਤੇ ਹੋਰ ਵੀ ਤੁਹਾਡੇ ਕੋਲੇ ਵੀਡੀਓ ਲੈ ਕੇ ਆਉਂਦੇ ਰਹਾਂਗੇ ਤੇ ਬਹੁਤ ਕੁਝ ਦਿਖਾਵਾਂਗੇ ਤੁਹਾਨੂੰ। ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਧੰਨਵਾਦ।